ਬਹੁਤ ਸਾਰੇ ਰੋਟੀ ਨੂੰ ਚੋਚੀ ਤੋਂ ਥੋੜੀ ਕਹਿੰਦੇ ਆਪਾਂ ਮਤਲਬ ਸੂਰਜ ਨੂੰ ਦੀਵਾ ਬਖਾਉਣ ਵਾਲੀ ਗੱਲ ਹੈ ਨਾ ਤੁਹਾਨੂੰ ਦੱਸਾਂ ਕਿ ਕਿੰਨੇ ਵੱਢਣਾ ਇਹ ਵੱਢਦੇ ਨੇ ਸਰ ਨਾ ਗੋਗਲੂਆਂ ਤੋਂ ਮਿੱਟੀ ਛਾੜੋ ਮੇਰੀ ਜ਼ਿੰਦਗੀ ਦਾ ਬੜਾ ਤਜਰਬਾ ਹੈ ਤੇ ਮੈਂ ਬੜੇ ਲੰਮੇ ਸਮੇਂ ਬਾਅਦ ਕਿਤੇ ਧਰਨੇ ਤੇ ਬੈਠਾ ਜੇ ਕਾਰਪੋਰੇਸ਼ਨ ਲੈ ਕੇ ਕਿਉਂ ਨਹੀਂ ਭੇਜਣ ਦੀ ਇਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਜਾਵੇ ਜਿਨ੍ਹਾਂ ਨੇ ਬਣਾਇਆ ਮਤਲਬ ਐਡੀ ਗੁੰਡਾ ਕਰਦੀ ਹੈ ਸ਼ਹਿਰ ਦੇ ਵਿੱਚ ਮੰਦਿਰ ਦਾ ਰਸਤਾ ਹੈ ਯਾਰ ਮੈਂ ਸੜਕ ਤੇ ਵਾਹੇ ਤੇ ਚਲੋ ਬੈਠਾ ਨਹੀਂ ਮੇਰਾ ਕੰਮ ਨਹੀਂ ਹੈਗਾ ਕਿ ਲੋਕਾਂ ਦਾ ਰਾਹ ਰੋਕਿਆ ਜਾਵੇ ਮੈਂ ਇਹਨਾਂ ਚੀਜ਼ਾਂ ਦੇ ਅਕਸਰ ਹੀ ਏ ਐਨ ਜੀਓ ਚਲਾਉਂਦੇ ਨੇ ਇਲਾਕੇ ਦੇ ਕਾਉਂਸਲਰ ਨੇ ਇਹ ਐਨ ਜੀਓ ਚਲਾਉਂਦਾ ਸੋਸ਼ਲ ਵਰਕ ਕਰਦਾ ਆ ਇਧਰ ਬੋਰਡ ਤੇ ਨਿਗਾਹ ਮਾਰੋ ਕੀ ਲਿਖਿਆ ਇੱਕ ਰੁੱਖ 100 ਸੁੱਖ ਇੱਕ ਰੁੱਖ 100 ਸੁੱਖ ਤੇ ਤੁਸੀਂ 25 ਸਾਲ ਪੁਰਾਣਾ ਰੁੱਖ ਆਪਣੇ ਕਿਸੇ ਨਿੱਜੀ ਮਫਾਦ ਲਈ ਵੜਦੇ ਹੋ ਤੇ ਲੱਖ ਲਾਹਣਤਾ ਯਾਰ ਇੱਕ ਪਾਸੇ ਤੇ ਮਤਲਬ ਆਪਾਂ ਚਲਾਉਂਦੇ ਆ ਯੁੱਧ ਨਸ਼ਿਆਂ ਦੇ ਵਿਰੁੱਧ ਤੇ ਮੈਂ ਨਹੀਂ ਕਹਿੰਦਾ ਤੁਹਾਡਾ ਠੇਕਾ ਲੀਗਲ ਹੋਊਗਾ ਇਲੀਗਲ ਹੋਊਗਾ ਮੈਂ ਉਹ ਚੀਜ਼ ਬਾਅਦ ਦੀ ਆ ਪਰ ਆਪਾਂ ਸਿਰਫ ਸ਼ਰਾਬ ਵੇਚਣ ਦੇ ਚੱਕਰ 'ਚ 25 25 ਇਹਨੂੰ ਛਾਂਗ ਦਿਓ ਯਾਰ ਸਾਡੀ ਸੇਲ 'ਚ ਕੋਈ ਦਿੱਕਤ ਆਉਂਦੀ ਹੈ ਉਤੋਂ ਇਹਨੂੰ ਛਾਂਗ ਦਿਓ ਇਹਦੀਆਂ ਟਾਹਣੀਆਂ ਥੋੜੀਆਂ ਬਹੁਤੀਆਂ ਪੱਤੇ ਝਾੜ ਦਿਓ ਵੜ ਦਿਓ ਪਰ ਇਸ ਤਰੀਕੇ ਥੋੜੀ ਤੁਸੀਂ 25 25 ਸਾਲ ਪੁਰਾਣੇ ਰੁੱਖ ਵੜ ਦਿਓ ਗਰ ਇਸ ਤੋਂ ਵੱਡਾ ਦੁੱਖ ਕੀ ਹੈ ਆ ਸਾਹਮਣੇ ਤੁਹਾਡੇ ਕਮਿਸ਼ਨਰ ਪੁਲਿਸ ਸਾਹਮਣੇ ਡਿਪਟੀ ਕਮਿਸ਼ਨਰ ਦਾ ਆਫਿਸ ਹੈ 50 ਮੀਟਰ ਦੇ ਉੱਤੇ ਔਰ ਤੁਹਾਡੇ ਲਾਜੇ ਹੋਣੀਆਂ ਕਾਰਵਾਈਆਂ ਤੇਰੇ ਤੇ ਘਰੌਣੇ ਕੰਮ ਹੁੰਦੇ ਨੇ ਜਿਹੜੇ ਲੋਕ ਵਾਤਾਵਰਣ ਪ੍ਰੇਮੀ ਨੇ ਜਿਹੜੇ ਲੋਕ ਬੂਟੇ ਲਾਉਂਦੇ ਨੇ ਯਾਰਾਂ ਬੂਟੇ ਉਗੀਆਂ ਬੇਟੀਆਂ ਤੱਕ ਛੋਟੀਆਂ-ਛੋਟੀਆਂ ਜਾਂਦੀਆਂ ਨੇ ਉਹਨੇ ਆਪ ਦੀ ਫੇਸਬੁੱਕ ਤੇ ਵੀ ਪਾਇਆ ਕੰਮ ਸੇ ਕੰਮ ਫਿਰ ਤੁਸੀਂ ਇੱਥੇ ਵੱਢਿਆ ਉੱਥੋਂ ਸਰਕਾਰੀ ਪ੍ਰਾਪਰਟੀ ਉਹ ਇਦਾਂ ਵੱਡਾ ਮੋਢਾ ਤੁਸੀਂ ਉਹਨੂੰ ਚੁੱਕ ਕੇ ਲੈ ਗਏ ਹੋ ਫਿਰ ਸਬੂਤ ਖੁਰਦ-ਬੁਰਦ ਕਰਦਾ ਹੈ ਆਪਕੀ ਲੈ ਦੱਸੇਗਾ ਤੁਸੀਂ ਉਹਦੇ ਉੱਤੇ ਕਾਲਾ ਪੇਂਟ ਪਾ ਲ ਦਿੱਤਾ ਉਹਦੇ ਉੱਤੇ ਐਸਿਡ ਸੁੱਟ ਦਿੱਤਾ ਇਹਦੇ ਉੱਤੇ ਸਬੂਤ ਤੁਸੀਂ ਉਹਦੇ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ ਹੋ ਸਾਰੀ ਦੀ ਕਾਰਵਾਈ ਕਰੋ ਆ ਸਾਹਮਣੇ ਕੈਮਰਾ ਘਮਾਓ ਦੋ ਇੰਸਟੀਚਿਊਨ ਨੇ ਮਤਲਬ ਐਜੂਕੇਸ਼ਨਲ ਉਹਨਾਂ ਦੇ ਅੱਗੇ ਵੀ ਰੁੱਖ ਲੱਗੇ ਨੇ ਬੱਚੇ ਆਉਂਦੇ ਨੇ ਉਹਨਾਂ ਦੇ ਵੀ ਘਰਾਵੋਤੀ ਜਾਂਦੇ ਵੱਡੇ ਉਹਨਾਂ ਦੇ ਔਰ ਮੈਂ ਇਹਨਾਂ ਲੋਕਾਂ ਨੂੰ ਵੀ ਕਹਿਣਾ ਕਿ ਯਾਰ ਐਡੇ ਭਲੇ ਮਾਨਸਨਾ ਬਣੋ ਆਪਣਾ ਜਮੀਰ ਜਗਾਉਣਾ ਪੈਣਾ ਤੁਹਾਡੇ ਲਾਗੇ ਕੋਈ ਜਗ ਕਣਾਉਣਾ ਕੰਮ ਹੁੰਦਾ ਕੋਈ ਦੀ ਘਟੜਾ ਹੁੰਦੀ ਹੈ ਤੇ ਤੁਹਾਨੂੰ ਡਟ ਕੇ ਉਹਦਾ ਵਿਰੋਧ ਕਰਨਾ ਚਾਹੀਦਾ ਪਹਿਲਾਂ ਉਥੇ ਖੁੱਲਾ ਸੀਗਾ ਮੇਰੇ ਖਿਆਲ ਉਹ ਬੰਦ ਹੋਇਆ ਤੇ ਆ ਦੂਜਾ ਇੱਥੇ ਖੁੱਲ ਗਿਆ ਮੈਂ ਕਿਸੇ ਦੇ ਵੀ ਹੱਕ 'ਚ ਨਹੀਂ ਆਗਾ ਪਰ ਤੁਸੀਂ ਰੁੱਖ ਤੋਂ ਵੱਡੇ ਆ ਯਾਰ ਮਤਲਬ ਰੁੱਖ ਲੋਕ ਪਿਆਰ ਕਰਦੇ ਨੇ ਬੱਚਿਆਂ ਨੂੰ ਪਾਲਦੇ ਨੇ ਰੁੱਖਾਂ ਨੂੰ ਲੋਕ ਪੁੱਤਾਂ ਵਾਂਗੂ ਤੇ ਤੁਸੀਂ ਆ ਇਹਦਾ ਹਸ਼ਰ ਕਰ ਦਿੱਤਾ ਵੀ ਇਹ ਬੋਰਡ ਦੀ ਲਾਜ ਹੀ ਰੱਖ ਲੈਂਦੇ ਯਾਰ ਜੋ ਉਸ ਤੋਂ ਪਹਿਲਾਂ ਬੋਰਡ ਹੀ ਪੁੱਟ ਦਿੰਦੇ ਵਿਦੇ ਤੇ ਤਾਂ ਲਿਖਿਆ ਇੱਕ ਰੁੱਖ ਸੋ ਸੁਖ ਗਵਰਨਰ ਦੌਰੇ ਤੇ ਸੀ ਜਦੋਂ ਵੱਡਿਆ ਅੰਮ੍ਰਿਤਸਰ ਦੇ ਵਿੱਚ ਠੀਕ ਹੈ ਅੱਜ ਮੇਰੇ ਖਾਲ ਮਨੀਸ਼ ਸੋਧਿਆ ਤੇ ਰਜੋਤ ਬੈਂਸ ਆਏ ਨੇ ਸੀਐਮ ਕੱਲ ਆ ਜਾਣਾ ਲੱਖ ਲਾਣਤਾ ਯਾਰ ਤੁਹਾਡੇ ਉੱਤੇ ਤੁਹਾਡੇ ਸ਼ਹਿਰ ਦੇ ਵਿੱਚ ਹੁੰਦਿਆ ਮਤਲਬ ਪੁਲਿਸ ਨੂੰ ਅਲਰਟ ਹੋਣਾ ਚਾਹੀਦਾ ਕਿ ਸ਼ਹਿਰ ਚ ਇਹੋ ਜਿਹੀ ਕੋਈ ਵਾਰਦਾਤ ਇਹੋ ਜਿਹਾ ਕੋਈ ਕ੍ਰਾਈਮ ਇਹ ਨਹੀਂ ਹੋਣਾ ਚਾਹੀਦਾ ਇੱਥੇ ਮੁੱਖ ਮੰਤਰੀ ਤੁਰੇ ਫਿਰਨ ਮੁੱਖ ਮੰਤਰੀਆਂ ਤੋਂ ਉੱਚੇ ਲੈਵਲ ਦੇ ਬੰਦੇ ਤੁਰੇ ਫਿਰਨ ਤੇ ਤੁਸੀਂ ਇੱਥੇ ਸ਼ਰਿਆ ਆਮ ਆ ਪੇੜਾਂ ਦੀ ਕਟਾਈ ਮਤਲਬ ਇਸ ਤਰੀਕੇ ਕੀਤੀ ਜਾਵੇ ਤੇ ਇਹਦਾ ਦੋਸ਼ੀ ਕਾ ਮੈਂ ਇਹੋ ਜੇ ਡਿਪਾਰਟਮੈਂਟ ਨੂੰ ਐਮਟੀਪੀ ਡਿਪਾਰਟਮੈਂਟ ਐ ਕਿਹੜਾ ਡਿਪਾਰਟਮੈਂਟ ਐ ਕਾਦੀਆਂ ਤਨਖਾਹਾਂ ਲੈਂਦੇ ਹੋ ਯਾਰ ਤੁਸੀਂ ਵਾਕਿਆ ਮੈਂ ਤੁਹਾਨੂੰ ਕੋ ਮਾਰੇ ਸ਼ਬਦ ਨਹੀਂ ਬੋਲਣਾ ਚਾਹਦਾ ਪਰ ਕਿਤੇ ਤੇ ਆਪਣਾ ਜਮੀਰ ਜਗਾਓ ਯਾਰ ਕਿਸੇ ਬਿਲਡਿੰਗ ਚ ਬਣਾ ਕੇ ਉਹਦੇ ਪੈਸੇ ਲੈ ਲੋ ਤੁਸੀਂ ਲੈਂਦੇ ਹੀ ਹੋ ਪਰ ਆਹ ਕੰਮ ਤਾਂ ਨਾ ਕਰਾਓ ਯਾਰ ਤੁਸੀਂ ਰੋਕ ਬਟਾਉਣੇ ਸ਼ੁਰੂ ਕਰ ਦਿੱਤੇ ਨੇ ਸੋ ਇਸ ਕਰਕੇ ਇੱਥੇ ਪ੍ਰੋਟੈਸਟ ਤੇ ਬੈਠੇ ਆ ਮੈਂ ਕਮਿਸ਼ਨਰ ਪੁਲਿਸ ਨੂੰ ਫੋਨ ਕੀਤਾ ਉਹ ਕਹਿੰਦੇ ਰਿਹਾ ਕਿ ਇੱਥੇ ਐਸਐਚਓ ਡੀਐਸਪੀ ਆਉਂਦਾ ਨਹੀਂ ਇੱਥੇ 15 20 ਮਿੰਟ ਦੇ ਵਿੱਚ ਆਉਣਗੇ ਸਾਡਾ ਕੰਮ ਇੱਥੇ ਬਣਾ ਨਹੀਂ ਹੈਗਾ ਉਹਨਾਂ ਦੇ ਦਫ਼ ਦੂਜੀ ਚੀਜ਼ ਦੇਖੋ ਜਦੋਂ ਕਰੋਨਾ ਸੀ ਨਾ ਸਾਰੀ ਦੁਨੀਆ ਹੀ ਡਰੀ ਸੀ ਵਦਿਆ ਜੀ ਪਰ ਇਹ ਮਤਲਬ ਸਮੇਤ ਮੇਰੇ ਬੜੀ ਦੁਨੀਆ ਨੂੰ ਬਹੁਤ ਚੀਜ਼ਾਂ ਤੋਂ ਦੂਦੋ ਪਰਹੇਜ ਕੀਤਾ ਗਿਆ ਸੀ ਬਾਹਰੋਂ ਨਹੀਂ ਖਾਣਾ ਪਰ ਸਾਡੇ ਲੋਕਾਂ ਦੀ ਯਾਦਦਾਸ਼ ਜਿਹੜੀ ਜੋਰ ਐ ਸੀ ਆਉਣ ਵਾਲਾ ਆਪਣਾ ਭਵਿੱਖ ਹੀ ਭੁੱਲ ਜਾਂਦੇ ਆ ਅੱਜ ਮੈਂ ਵੀ ਬਾਹਰ ਹੀ ਖਾਂਦਾ ਪੀਂਦਾ ਮੈਂ ਮਤਲਬ ਜੋ ਵੀ ਆ ਲੋਕ ਅੱਜ ਰੁੱਖਾਂ ਦੀ ਕਦਰ ਕਰਨੇ ਉਦੋਂ ਕਹਿੰਦੇ ਸੀ ਨਾ ਵੀ ਅੰਮ੍ਰਿਤਸਰੋਂ ਪਹਾੜ ਦੇਸਨ ਲੱਗ ਪਏ ਸੀ ਦਲੌਜੀ ਜਲੰਧਰ ਤੋਂ ਮਤਲਬ ਸਾਰਾ ਕੁਝ ਕਿੱਡਾ ਵਾਤਾਵਰਨ ਸਾਫ਼ ਹੋ ਗਿਆ ਸੀ ਅੱਜ ਅਸੀਂ ਆਪ ਹੀ ਦੂਸ਼ਿਤ ਕਰ ਰਹੇ ਆ ਤੇ ਜੇ ਕੋ ਮਾੜਾ ਇਹਨਾਂ ਦਾ ਆਸਰਾ ਕੌਣ ਉਹ ਥੱਲੇ ਇੱਕ ਕਾਰੋਬਾਰ ਚੁੰਨੀ ਔਰ ਰੰਗਣ ਵਾਲਾ ਕੰਮ ਕਰਦਾ ਇੱਥੇ ਲੋਕ ਥੱਲੇ ਆ ਕੇ ਖਲੋਂਦੇ ਨੇ ਯਾਰ ਤੇ ਤੁਸੀਂ ਇਹਨਾਂ ਰੁੱਖਾਂ ਨੂੰ ਜੇ ਵੱਢ ਕੇ ਆਪਦੇ ਕਾਰੋਬਾਰ ਚਲਾਓਗੇ ਤੇ ਇਸ ਸ਼ਹਿਰ ਦੇ ਵਿੱਚ ਇੰਨੀ ਗੁੰਡਾਗਰਦੀ ਤੇ ਐਡਾ ਜੰਗਲ ਰਾਜ ਨਹੀਂ ਚੱਲਣ ਦਿੱਤਾ ਜਾਊਗਾ ਕਾਰਪੋਰੇਸ਼ਨ ਆਫੀਸਰ ਦਾ ਕੰਮ ਤੇ ਹਟ ਗਿਆ ਉਹਨਾਂ ਨੂੰ ਤੇ ਲਾਹਨਤ ਹੈ ਵੀ ਉਹ ਦੁਕਾਨਾਂ ਦੇ ਉੱਤੇ ਧਿਆਨ ਦੇਣ ਆਹ ਕੰਮ ਤੇ ਹੁਣ ਮੈਂ ਪੁਲਿਸ ਕਮਿਸ਼ਨਰ ਨੂੰ ਤੇ ਡੀਸੀ ਸਾਹਿਬ ਨੂੰ ਮੈਸੇਜ ਤੇ ਉਹਨਾਂ ਨੂੰ ਮੈਂ ਸਾਰੀਆਂ ਫੋਟੋਸ ਪਾ ਕੇ ਭੇਜ ਚੁੱਕਾ ਕਿ ਜਿਸ ਬੰਦੇ ਨੇ ਵੀ ਇਹ ਰੁੱਖ ਵਢਾਇਆ ਇਹ ਨਹੀਂ ਕਿ ਵਢਣ ਵਾਲੇ ਉੱਤੇ 500 ਰੁਪਏ ਦਿਹਾੜ ਜਿਹਦੇ ਕੋ ਨਿੱਜੀ ਮਫਾਦ ਨੇ ਉਹਦੇ ਉੱਤੇ ਰੁਕ ਰੁੱਖ ਵਧਣ ਦਾ ਪਰਚਾ ਦੂਜੀ ਚੀਜ਼ ਇੱਥੋਂ ਰੁੱਖ ਜਿਹੜਾ ਲੱਗੇ ਨੇ ਚੋਰੀ ਦਾ ਪਰਚਾ ਤੀਜਾ ਇਹਦੇ ਉੱਤੇ ਜਿਹੜਾ ਪੇਂਟ ਲੱਗਿਆ ਜਿਹੜੇ ਉਹਦੇ ਉੱਤੇ ਤਿਆਬ ਸਟਿਆ ਗਿਆ ਸਬੂਤ ਮਢਾਉਣ ਦਾ ਜਿਹੜਾ ਪਰਚਾ ਉਹ ਵਕੀਲ ਬੈਠੇ ਨੇ ਤੁਹਾਨੂੰ ਆਪ ਦੱਸ ਦਿੰਦੇ ਨੇ ਉਹ ਸਾਰਾ ਕੇਸ ਇਹਦੇ ਉੱਤੇ ਰਜਿਸਟਰ ਕੀਤਾ ਜਾਵੇ ਇਹਨਾਂ ਲੋਕਾਂ ਦੇ ਪਰ ਜਿਹੜੀ ਇਹਦੀ ਸਜ਼ਾਵ ਹੈ ਪਰਚਾ ਦਰਜ ਉਹ ਹੋਣਾ ਚਾਹੀਦਾ ਅਸੀਂ ਇੱਥੋਂ ਤਾਂ ਹੀ ਉਠਾਂਗੇ ਇਹ ਕਾਰਵਾਈ ਹੋਏਗੀ ਬਿਨਾ ਪਰਮਿਸ਼ਨ ਤੋਂ ਤੁਸੀਂ ਆਪਣੀ ਨਿੱਜੀ ਜਗ੍ਹਾ 'ਤੇ ਵੀ ਰੁਕ ਵੜ ਸਕਦੇ ਅਤੇ ਫਿਰ ਸਰਕਾਰੀ ਰੋਕਾ ਜਿਹਨੂੰ ਵੜਿਆ ਗਿਆ ਇੰਨੀ ਮਿਹਨਤ ਕਰਦੇ ਆ ਪੈਸੇ ਵੀ ਕਮਦੇ ਆ ਤੇ ਲੋਕੀ ਵਿਚੋਂ ਰੁਕ ਇਕੱਠੀ ਜਾਂਦੇ ਸੰਤਾ ਬੜਾ ਅਫਸੋਸ ਹੈ ਇਸ ਗੱਲ ਦਾ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਿਹਨੇ ਵੀ ਵੜਿਆ ਹੈ ਉਹਨੂੰ ਐਡੀ ਸਜ਼ਾ ਜੋ ਬੰਦੀ ਆ ਉਹ ਮਿਲਣੀ ਚਾਹੀਦੀ ਹੈ